Jan punjabi news ਦੇ ਦਰਸ਼ਕਾਂ ਦਾ ਫਿਰ ਸਵਾਗਤ ਹੈ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਸਮਾਨ ਦਾ ਜਿਹੜਾ ਰੇਟ ਆ ਦਸ ਰੁਪਏ ਸੇਲ, ਹਰ ਸਮਾਨ ਜਿਹੜਾ ਦਸ ਰੁਪਏ ਦੇ ਵਿੱਚ ਖਰੀਦਿਆ ਜਾਵੇਗਾ। ਉਸ ਤੋਂ ਬਾਅਦ ਦੀ ਜਿਹੜਾ ਸਮਾਨ ਆਪਾਂ ਉਹਦੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਜੇ ਸਮਾਨ ਹੈ ਜਿਹੜਾ ਕਿਤਨੇ ਕਿਤਨੇ का है?
दस दस रुपए का सारे आइटम, जो मर्जी ले लो।
कोई बीस वाले सामान भी है?
बीस वाले बब्बल्स है।
दिखा सकते हो कौन सा?
ये बीस रुपए का ये।
बाकी ये वाला सामान जैसे हो गया, ये वाला ये वाला सामान सारा ही।
दस रुपये।
ये बिंदी?
दस रुपये।
ਬਿੰਦੀ ਦਸ ਰੁਪਏ ਦੀ, ਕੰਘਾ ਜੀ ਦਸ ਰੁਪਏ ਦਾ ਨਾ, ਸਾਰਾ ਹੀ ਸਮਾਨ ਦਸ ਦਸ ਰੁਪਏ ਦਾ ਸੇਲ।
सारे सामान दस का है।
ਜੇਕਰ ਬਾਅਦ में आप बीस मांगोगे?
नहीं नहीं, ऐसा नहीं है, दस का ही तो दस से ही मांगूंगा।
ਸੋ ਵੀਹ ਰੁਪਏ ਦਾ ਸਮਾਨ ਜਿਹੜਾ ਪਹਿਲਾਂ ਸੀਗਾ ਉਹ ਦਸ ਦਸ ਰੁਪਏ ਦੇ ਵਿੱਚ, ਇਹਦੀ ਵੀ ਦਸ ਰੁਪਏ ਦਾ ਹੀ। ਸੋ ਸਾਰਾ ਹੀ ਦਸ ਰੁਪਏ ਦਾ ਸਮਾਨ, ਦਸ ਰੁਪਏ ਦਾ ਸਮਾਨ, ਦਸ ਰੁਪਏ ਦੀ ਰਬਟਾਂ, ਦਸ ਰੁਪਏ ਦੀਆਂ ਬਿੰਦੀਆਂ, ਦਸ ਰੁਪਏ ਦਾ ਜਿਹੜਾ ਵੀਹ ਰੁਪਏ ਦਾ ਸੀਗਾ ਇਹ ਪਹਿਲਾਂ ਦਸ ਰੁਪਏ ਦਾ ਹੁਣ। ਸੋ ਦਸ ਰੁਪਏ ਦਾ ਸਮਾਨ, ਹਰ ਇੱਕ ਸਮਾਨ ਤੁਸੀਂ ਖਰੀਦਾ। ਰੁਮਾਲ ਦੀ ਵੀਹ ਦਸ ਰੁਪਏ ਦੀ, ਸਾਰਾ ਸਮਾਨ ਦਸ ਰੁਪਏ ਦਾ। ਸੇਲ ਲੱਗੀ ਹੋਈ ਆ, ਵਿਜ਼ਿਟ ਕਰੋ, ਸਮਾਨ ਖਰੀਦੋ। ਹਰ ਤਰ੍ਹਾਂ ਦਾ ਸਮਾਨ ਜਿਹੜਾ ਵੀਹ ਵੀਹ ਰੁਪਏ ਦਾ ਸਮਾਨ ਸੀਗਾ ਦਸ ਦਸ ਰੁਪਏ 'ਚ ਸਮਾਨ। ਛੋਟੀ ਆ ਪਰ ਦਸ ਰੁਪਏ ਦੀ ਹੈ ਇਹਦੀ। ਦਸ ਰੁਪਏ ਦਾ ਸਮਾਨ। ਭਾਂਡੇ ਧੋਣ ਵਾਲੀ ਇਹਦੀ ਦਸ ਰੁਪਏ ਦੀ। ਇਹ ਵੀਹ ਰੁਪਏ ਦੀ ਦੁਕਾਨ ਤੋਂ ਮਿਲਦੀ, ਇਹਦੀ ਦਸ ਰੁਪਏ ਦੀ ਇਸ ਵਕਤ ਜਿਹੜੀ ਮਿਲਦੀ ਆ। ਸੋ ਵਾਲਾਂ 'ਚ ਲਾਉਣ ਵਾਲੀਆਂ ਸੂਈਆਂ ਇਹਦੀ ਦਸ ਰੁਪਏ 'ਚ। ਪਾਊਡਰ ਜਿਹੜਾ ਵੀਹ ਕੁ ਰੁਪਏ ਦਾ ਮਿਲਦਾ ਹੁੰਦਾ ਨਾ ਇਹ ਦੁਕਾਨ ਤੋਂ ਨਾ, ਦਸ ਰੁਪਏ ਦਾ ਸਮਾਨ ਆ, ਵੀਹ ਰੁਪਏ 'ਚ ਸਮਾਨ ਜਿਹੜਾ ਦਸ ਰੁਪਏ 'ਚ। ਸੋ ਦੁਸਹਿਰੇ ਦੇ ਲੱਗੀਆਂ ਰੌਣਕਾਂ ਤੇ ਸਮਾਨ ਜ਼ਰੂਰ ਖਰੀਦੋ ਆ ਕੇ। ਦੁਸਹਿਰਾ ਗਰਾਊਂਡ 'ਚ ਜਿਹੜਾ ਮੇਲਾ ਲੱਗਾ ਆ ਦੁਸਹਿਰੇ ਦਾ, ਜਿੱਥੇ ਰੌਣਕਾਂ ਲੱਗੀਆਂ ਹੋਈਆਂ, ਉੱਥੇ ਦਰਸ਼ਕ ਜਿਹੜੇ ਆ ਸਮਾਨ ਦੀ ਖਰੀਦ ਰਿਹਾ। ਇੰਨਾ ਸਸਤਾ ਸਮਾਨ, ਤੁਸੀਂ ਅੱਜ ਹੀ ਆ ਕੇ ਵਿਜ਼ਿਟ ਕਰੋ ਤੇ ਆਪਣਾ ਸਮਾਨ ਖਰੀਦ ਸਕਦੇ ਹੋ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਰੋਸ਼ਨ ਗਰਾਊਂਡ ਤੋਂ ਦੁਸਹਿਰੇ ਦਾ ਜਿਹੜਾ ਭਰਵਾਂ ਜਿਹੜਾ ਅ, ਲੱਗਾ ਹੋਇਆ ਮੇਲਾ, ਉਹਦੀ ਆਪਾਂ ਗੱਲਬਾਤ ਕਰਾਂਗੇ। ਵੀਹ ਰੁਪਏ ਦੇ ਵਿੱਚ ਸਮਾਨ ਜਿਹੜਾ ਤੁਸੀਂ ਹਰ ਤਰ੍ਹਾਂ ਦਾ ਸਮਾਨ ਖਰੀਦ ਸਕਦੇ ਹੋ। ਨੈਲ ਪਾਲਿਸ਼, ਬਾਕੀ ਲੇਡੀਜ਼ ਵਾਸਤੇ ਸਮਾਨ। ਟੋਟਲ भैया कितने कितने का सामान है?
बीस रुपए का जो मर्जी ले लो भैया, सब कुछ बीस रुपए का। रबर बैंड वगैरह है, छल्ला वगैरह है, सब कुछ बीस बीस रुपए।
ऐसे तो नहीं है कोई जैसे अभी बीस रुपए का लगाया हुआ है, उसके बाद आप तीस रुपए मांगोगे?
सब कुछ बीस रुपए का भैया, एक ही रेट हमारा लोग का रहता है।
ਸੋ ਇੱਕੋ ਹੀ ਰੇਟ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ, ਰਬਟਾਂ ਲੇਡੀਜ਼ ਦੀ ਆ ਜਾਂ ਹੋਰ ਜਿਹੜੀ ਆ ਮੰਨ ਲਓ ਵੀਹ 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 ਰੁਪਏ ਦਾ ਸਮਾਨ ਦਿਖਾ ਰਹੇ ਆ।
ये बीस बीस रुपए का है। आगे
ਸੋ ਜਿਹੜਾ ਸਮਾਨ ਤੀਹ ਰੁਪਏ ਦਾ ਸੀਗਾ, ਇਸ ਵਕਤ ਤੁਹਾਨੂੰ ਜਿਹੜਾ ਆ ਵੀਹ ਰੁਪਏ ਦਾ ਸਮਾਨ ਜਿਹੜਾ ਦੁਸਹਿਰਾ ਗਰਾਊਂਡ ਵਿਖੇ ਮਿਲ ਰਿਹਾ। ਲਗਾਤਾਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.